ਹਰੀ ਸਿੰਘ ਨਲੂਆ ਦੀ ਵਾਰ ਜਿਹੜੀ ਅੱਜ ਰਿਲੀਜ਼ ਹੋਈ ਹੈ, ਕਿਉਂਕਿ ਸਾਡੀ ਨਿਊ ਜਨਰੇਸ਼ਨ ਹੈ ਜਿਹੜੀ ਨੌਜਵਾਨ ਪੀੜ੍ਹੀ ਹੈ, ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਕਈਆਂ ਨੂੰ ਵੀ ਹਰੀ ਸਿੰਘ ਨਲੂਆ ਕੌਣ ਸੀ।
ਨਲੂਆ ਸ਼ੇਰ ਪੁੱਤਰ ਦਸ਼ਮੇਸ਼ ਦਾ, ਸੁਰਾ ਸਿੱਖ ਪੰਥ ਦੀ ਸ਼ਾਨ ਏ।
ਉਹ
ਆਪ ਉਹ ਇਸ ਦੁਨੀਆ ਤੋਂ ਚਲਿਆ ਗਿਆ, ਉਹਦੇ ਜਾਣ ਤੋਂ ਬਾਅਦ ਬੇਸ਼ੱਕ ਆਪ ਚਲਿਆ ਗਿਆ, ਪਰ ਅੱਜ ਉਹ ਹਰੀ ਸਿੰਘ ਨਲੂਏ ਨੂੰ ਅਮਰ ਕਰ ਗਿਆ।
ਜੁੱਸਾ ਸੱਤ ਫੁੱਟ ਚੋਬਰ ਦਾ ਸ਼ਾਨ।
ਕਿਵੇਂ ਲੋਕਾਂ ਦੇ ਵਿੱਚ, ਮਤਲਬ ਸਿਰਫ ਸਿੱਧੂ ਮੂਸੇਵਾਲਾ ਨਹੀਂ, ਉਹਦੇ ਨਾਲ ਨਾਲ ਸਾਡੇ ਮਹਾਨ ਯੋਧੇ ਜਰਨੈਲ ਹਰੀ ਸਿੰਘ ਨਲੂਏ ਦਾ ਨਾਮ ਵੀ ਪਹੁੰਚ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਜੋ ਹਰੀ ਸਿੰਘ ਨਲੂਆ ਜਰਨੈਲ ਹੋਏ ਨੇ, ਇਹ ਜਰਨੈਲ ਦੁਨੀਆ ਦੇ ਵਿੱਚ ਉਹ ਜਰਨੈਲ ਨੇ ਜਿਹੜੇ ਦੁਨੀਆ ਦੇ ਬਾਰਾਂ ਜਰਨੈਲਾਂ ਦੇ ਵਿੱਚੋਂ ਸਭ ਤੋਂ ਨੰਬਰ ਇੱਕ ਤੇ ਲਿਸਟ 'ਚ ਆਉਂਦੇ ਆ।
ਹੂੰ ਬਸ ਦੇਖੋ, ਗੱਲ ਕਰਦੇ ਹੋ ਤਾਂ ਅਹਿਸਾਸ ਹੁੰਦਾ ਸਰੀਰ ਨੂੰ।
ਇਹ ਹਾਂ ਸਾਥ ਹੁੰਦਾ, ਪਰ ਇਹ ਗੱਲ ਅੱਜ ਮੈਨੂੰ ਵੀ ਸਿੱਧੂ ਮੂਸੇਵਾਲੇ ਦੇ ਗੀਤ ਚੋਂ ਹੀ ਪਤਾ ਲੱਗੀ।
ਅੱਜ ਵੀ ਦੁਨੀਆ ਮੰਨਦੀ ਹੈ ਨਾ, ਆਸਟ੍ਰੇਲੀਆ ਦੀ ਜਿਹੜੀ ਅਖਬਾਰ ਨੇ ਪਿੱਛੇ ਜੇ ਬਾਰਾਂ ਜਰਨੈਲਾਂ ਦੀ ਗੱਲ ਕੀਤੀ ਸੀ, ਉਹਦੇ ਵਿੱਚ ਹਰੀ ਸਿੰਘ ਨਲੂਏ ਦਾ ਫਸਟ ਨੇਮ ਸੀ।
ਗਾਣਾ ਰਿਲੀਜ਼ ਹੋਣ ਦੇ ਟਾਈਮ ਤੋਂ ਪਹਿਲਾਂ ਸਾਢੇ ਚਾਰ ਲੱਖ ਬੰਦਾ ਤਾਂ ਆਨਲਾਈਨ ਵੇਖ। ਤਾਂ ਇਸ ਤੋਂ ਬਾਅਦ ਮਤਲਬ ਇਹੀ ਕਹਿ ਸਕਦਾ ਮੈਂ ਵੀ ਸਿੱਧੂ ਇਹੋ ਜਿਹੇ ਮੁੱਕਿਆ ਨਹੀਂ ਹੈ, ਉਹ ਆਪਣੀਆਂ ਉਹਦੀ ਆਵਾਜ਼ ਆ ਤੁਹਾਡੇ ਕੰਨਾਂ ਤੱਕ ਹਮੇਸ਼ਾ ਗੂੰਜਦੀ ਰਹੇ।
ਪੰਜਾਬੀ ਸਾਡੀ ਇੱਕ ਜਿਹੜੀ ਹੈ ਸੀਮਤ ਸੀਮਤ ਭਾਸ਼ਾ ਹੈ ਪੰਜਾਬੀ, ਪਰ ਇਹਨੇ ਵੀ ਆਪਣੀ ਇਸ ਭਾਸ਼ਾ ਨੂੰ ਉਸ ਵਰਲਡ ਲੈਵਲ ਦੀਆਂ ਭਾਸ਼ਾਵਾਂ ਦੇ ਨਾਲ ਬਰਾਬਰ ਤੇ ਲੈ ਆਂਦਾ ਜੀ।
ਜੀ।
ਇਸ ਕਰਕੇ ਅਸੀਂ ਸਿੱਧੂ ਮੂਸੇਵਾਲੇ ਨੂੰ ਸਲਾਮ ਤਾਂ ਕਰਨੀ ਬਣਦੀ,
ਜਿਹੜੇ ਸਾਡੇ ਅਮਰ ਸ਼ਹੀਦ ਨੇ ਉਹਨਾਂ ਨੂੰ ਦੁਬਾਰਾ ਯਾਦ ਕਰਾਤਾ ਸਾਡੇ ਬਜ਼ੁਰਗਾਂ ਨੂੰ, ਸਾਡੀ ਪੀੜ੍ਹੀ ਨੂੰ ਤੇ ਬੱਚਿਆਂ ਨੂੰ, ਕਿਉਂਕਿ ਪਹਿਲਾਂ ਵੀ ਇਹਨਾਂ ਦਾ ਇੱਕ ਗੀਤ ਆਇਆ ਸੀ ਐਸ ਵਾਈ ਐਲ, ਜਿਹਦੇ ਵਿੱਚ ਬਲਵਿੰਦਰ ਜਟਾਣਾ ਜੀ, ਉਦੋਂ ਜਟਾਣਾ ਸਾਹਿਬ ਬਾਰੇ ਚਰਚਾ ਹੋਈ ਤਾਂ ਉਹ ਵੀ ਕਿਹਦੇ ਹਿੱਸੇ ਆਈ?
ਯਾਦ ਕਰਾਤਾ ਬੱਚਿਆਂ ਨੂੰ। ਹਾਂ,
ਸਿੱਧੂ ਮੂਸੇਵਾਲੇ ਦੇ।
ਉਹ ਸਿੱਧੂ ਮੂਸੇਵਾਲੇ ਦੇ ਹਿੱਸੇ ਆਏ, ਬੱਚੇ ਬੱਚੇ ਦੇ ਵਿੱਚ ਸੀਗਾ, ਪਰ ਅਸੀਂ ਉਹਨੂੰ ਬਿਲਕੁਲ ਵਿਸਾਰ ਚੁੱਕੇ ਸੀ।
ਬੱਚੇ ਬੱਚੇ ਦੇ ਜ਼ਬਾਨ ਤੇ ਜਟਾਣਾ
ਜੇ ਕਿਤੇ ਸਿੱਧੂ ਮੂਸੇਵਾਲੇ ਦੇ ਗੀਤ 'ਚ ਉਹਦੀ ਚਰਚਾ ਨਾ ਹੁੰਦੀ ਤਾਂ ਸਾਡੀ ਪੀੜ੍ਹੀ ਦੇ ਲੋਕ ਵੀ ਸਭ ਉਸ ਗੱਲ ਨੂੰ ਭੁੱਲ ਚੁੱਕੇ ਸੀ।
ਨੇ ਨਾਂ ਜ਼ਿਕਰ ਹੁੰਦਾ। ਹੂੰ ਸਾਡੀ ਦੁਨੀਆ ਦੀ ਰੀਤ ਆ ਜਾਂ ਕੀ ਆ, ਜਦੋਂ ਬੰਦੇ ਦੀ ਅਸਲ ਕੀਮਤ ਹੈ ਉਹ ਕਹਿੰਦੇ ਜਾਣ ਤੋਂ ਬਾਅਦ ਅਸੀਂ ਪਛਾਣਦੇ ਹਾਂ।
ਬਿਲਕੁਲ।
ਜਦੋਂ ਉਹ ਦੁਨੀਆ ਤੋਂ ਚਲੇ ਗਏ, ਰੁਖਸਤ ਹੋ ਗਏ ਆ, ਉਸ ਤੋਂ ਬਾਅਦ ਅੱਜ ਉਹਨਾਂ ਦੀ ਕੀਮਤ ਹੈ ਜਿਹੜੀ ਸਾਨੂੰ ਅੱਜ ਸਮਝ ਲੱਗਦੀ।
ਇਹ ਸਾਡੀ ਜਿਹੜੀ ਬੁੱਧੀ ਹੈ ਜੀ, ਸਾਡਾ ਜਿਹੜਾ ਗਿਆਨ ਹੈ, ਸਾਡੀ ਜਿਹੜੀ ਨੌਲੇਜ ਹੈ, ਸਾਨੂੰ ਇਹਨਾਂ ਗੱਲਾਂ ਵੱਲ ਘੱਟ ਜਾਣ ਦਿੱਤਾ ਜਾਂਦਾ, ਪਰ ਸੱਚ ਜਦੋਂ ਫਿਰ ਸਾਡੇ ਸਾਹਮਣੇ ਆਉਂਦਾ ਕਿਸੇ ਦੇ ਜਾਣ ਤੋਂ ਬਾਅਦ, ਉਹ ਪੂਰਨ ਰੂਪ 'ਚ ਸੱਚਾਈ ਨੂੰ ਅਸੀਂ ਬੜਾ ਨੇੜਿਓਂ ਦੇਖਦੇ ਹਾਂ ਉਸ ਚੀਜ਼ ਨੂੰ।
ਇੱਕ ਸਰਦਾਰ, ਇੱਕ ਪੱਗ ਬੰਨਣ ਵਾਲੇ ਨੂੰ ਵਰਲਡ ਦੇ ਵਿੱਚ, ਇਹ ਸਾਰੀ ਦੁਨੀਆ ਦੇ ਵਿੱਚ ਇਹਦੇ ਫਾਲੋਅਰਸ ਜਿਹੜੇ ਉਹ ਉਹਨਾਂ ਲੋਕਾਂ ਨਾਲ ਮੈਚ ਕਰਦੇ ਆ ਜਿਹੜੇ ਨਾਮੀ ਗ੍ਰਾਮੀ ਨੇ।
ਹੂੰ ਹਾਂ ਸੀਗੇ, ਮਿਊਜ਼ੀਕਲ ਇੰਡਸਟਰੀ ਹੋਵੇ, ਕਿਸੇ ਵੀ ਤਰ੍ਹਾਂ ਦੇ ਲੋਕ ਜਿਹੜੇ ਫੇਮਸ ਨੇ ਵਰਲਡ 'ਚ, ਉਹਨਾਂ ਦੇ ਬਰਾਬਰ ਉਹਨਾਂ ਦੇ ਲੈਵਲ ਸੀ।
ਹਾਂ, ਇੰਡਸਟਰੀ ਹੋਵੇ, ਹਾਂ ਹਾਂ, ਵਰਲਡ। ਤੇ ਜਦੋਂ ਕਿ ਇਹਦਾ ਪੀਰੀਅਡ, ਇਹਦਾ ਸਮਾਂ ਬਹੁਤ ਛੋਟਾ ਹੈ, ਇਹਦੀ ਉਮਰ ਬਹੁਤ ਛੋਟੀ ਸੀ।
ਹੂੰ
ਨੀ ਉਹ ਬੁੜੇ ਹੋ ਗਏ ਮੇਰਾ ਕਈ ਮਕਾਮ ਪਾਉਂਦੇ ਆ, ਇੱਥੇ ਦੁਨੀਆ ਕਮਾਤੀ ਦੋ ਸਾਲਾਂ ਵਿੱਚ ਨੀ।
ਮੈਂ ਕਹਿੰਦਾ ਨਿੱਕੇ ਨਿੱਕੇ ਬੱਚੇ ਹਲੇ ਵੀ ਜਦੋਂ ਥਾਪੀ ਮਾਰ ਕੇ ਗੱਲ ਕਰਦੇ ਆ, ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂ,
ਤੇ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਕਿ ਚੰਗੀ ਸੇਧ ਮਿਲੀ ਹੈ ਉਹਦੇ ਤੋਂ?
ਉਹਨੇ ਪੱਗ ਨੂੰ ਕਾਇਮ ਰੱਖਿਆ ਜੀ, ਉਹਨੇ ਪੰਜਾਬੀਅਤ ਨੂੰ ਕਾਇਮ ਰੱਖਿਆ ਜੀ।
ਹਾਂ, ਪੰਜਾਬੀਅਤ ਨੂੰ
ਉਹਦੇ ਸ਼ਬਦਾਂ ਵਾਲੀ ਜਿਹੜੀ ਸੀਗੀ, ਉਹਨੇ ਬੜਾ ਪਵਿੱਤਰ ਸ਼ਬਦ ਵਰਤਿਆ, ਵਰਤੋਂ ਨਹੀਂ ਕੀਤੀ, ਨਾ ਕੋਈ ਨਸ਼ਿਆਂ ਬਾਰੇ।
ਨਾ, ਨਾ ਕੋਈ ਨਸ਼ਿਆਂ ਬਾਰੇ, ਨਾ ਕੋਈ ਨਗੇਜ਼ ਕਿਸੇ ਗਾਣੇ 'ਚ।
ਹਾਂ, ਉਹਦੇ ਜੋ ਵੀ ਲਾਈਨਾਂ ਸੀਗੀਆਂ ਉਹ ਬੜੀਆਂ ਜਾਣੀ ਅਰਥਪੂਰਨ ਹੁੰਦੀਆਂ ਸੀ।
ਹੂੰ
ਛੇ ਫੁੱਟਾ ਸੈਮੀ ਬਾਰਾਂ ਬੋਰ ਵਰਗਾ ਨੀ, ਟੇਢੀ ਪੱਗ ਬੰਨੇ ਡਿੰਪੀ ਚੰਦ ਪਾਨ ਵਰਗੀ।
ਮੈਨੂੰ ਲੱਗਦਾ ਵੀ ਇੱਕ ਮਾਂ ਦਾ, ਇੱਕ ਪਿਓ ਦਾ ਲਾਡਲਾ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਕੀ ਹਾਲ ਹੋਇਆ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਸਭ ਤੋਂ ਪਹਿਲਾਂ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਾਂ ਨੇ। ਤੇ ਇੱਕ ਹੋਰ ਅਹਿਮ ਗੱਲ ਹੈ ਜਿਹੜੀ ਅੱਜ Kissan Andolon ਜਿਹੜਾ ਬਹੁਤ ਸਮਾਂ ਲੰਮਾ ਸਮਾਂ ਚੱਲਿਆ, ਜਦੋਂ ਕਿਸਾਨ ਆਪਣੀਆਂ ਮੰਗਾਂ ਮਨਵਾ ਕੇ ਮੁੜੇ ਤਾਂ ਉਹਨੂੰ ਵੀ ਇੱਕ ਸਾਲ ਹੋ ਗਿਆ ਅੱਜ। ਤੇ ਤੀਸਰੀ ਅਹਿਮ ਗੱਲ ਹੈ ਜਿਹੜੀ ਅੱਜ ਇੱਕ ਨਵਾਂ ਗੀਤ ਹੈ ਜਿਹੜਾ ਸਾਡੇ ਵਿੱਚ ਆਇਆ, ਸਿੱਧੂ ਮੂਸੇਵਾਲੇ ਦੀ ਵਾਰ ਜਿਹਨੂੰ ਕਹਿੰਦੇ ਆ, ਹਰੀ ਸਿੰਘ ਨਲੂਏ ਦੀ ਵਾਰ। ਸਭ ਤੋਂ ਪਹਿਲਾਂ ਬਾਬਾ ਨਾਨਕ ਜੀ ਦੇ ਜਿਹੜੀਆਂ ਪੁਰਬ ਦੀਆਂ ਆਪਾਂ ਵਧਾਈਆਂ ਦੇਤੀਆਂ, ਉਸ ਤੋਂ ਬਾਅਦ ਜੋ ਦੂਜੀ ਗੱਲ ਮੈਂ ਦੱਸੀ ਹੈ, Kissan Andolon ਦਾ ਇੱਕ ਸਾਲ ਹੋ ਗਿਆ। ਤੀਜੀ ਅਹਿਮ ਗੱਲ ਹੈ ਜਿਹੜੀ ਉਹ ਤੁਸੀਂ ਸਮਝ ਗਏ ਹੋ, ਵਾਰ ਹਰੀ ਸਿੰਘ ਨਲੂਏ ਦੀ। ਤੇ ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮਾਸਟਰ ਸੁਖਵਿੰਦਰ ਜੀ ਜੁੜੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਦਾ A one media ਦਾ, ਬਹੁਤ ਬਹੁਤ ਧੰਨਵਾਦ।
ਜੀ ਮਾਸਟਰ ਜੀ।
ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank you, thank you master ji. ਤੁਸੀਂ ਸਾਰੀਆਂ ਗੱਲਾਂ, ਜੋ ਅੱਜ ਅਹਿਮ ਗੱਲ ਹੈ, ਇੱਕ ਗਾਣਾ ਰਿਲੀਜ਼ ਹੋਇਆ ਹਰੀ ਸਿੰਘ ਨਲੂਏ ਦੀ ਵਾਰ ਹੈ ਜਿਹੜੀ, ਸਾਡੇ ਬਜ਼ੁਰਗ ਹੈ ਆਪਣੀ ਉਮਰ ਦੇ, ਆਪਾਂ ਜੋ ਹੈ ਸਾਰੇ ਹਰੀ ਸਿੰਘ ਨਲੂਏ ਬਾਰੇ ਆਪਾਂ ਜਾਣਦੇ ਹਾਂ, ਯੋਧੇ ਮਹਾਨ ਯੋਧੇ ਹੋਏ ਨੇ। ਹਰੀ ਸਿੰਘ ਨਲੂਆ ਦੀ ਵਾਰ ਜਿਹੜੀ ਅੱਜ ਰਿਲੀਜ਼ ਹੋਈ ਹੈ, ਕਿਉਂਕਿ ਸਾਡੀ ਨਿਊ ਜਨਰੇਸ਼ਨ ਹੈ ਜਿਹੜੀ ਨੌਜਵਾਨ ਪੀੜ੍ਹੀ ਹੈ, ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਕਈਆਂ ਨੂੰ ਵੀ ਹਰੀ ਸਿੰਘ ਨਲੂਆ ਕੌਣ ਸੀ। ਤੇ ਉਹਦੇ ਬਾਰੇ ਜੋ ਅੱਜ ਇਹ ਗਾਣਾ ਆ ਗਿਆ, ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ, ਥੋੜੇ ਟਾਈਮ ਦੇ ਵਿੱਚ ਹੀ ਤਿੰਨ ਲੱਖ ਵਿਊਜ਼ ਹੋਏ, ਵੀਹ ਮਿੰਟ ਦੇ ਵਿੱਚ ਇੱਕ ਮਿਲੀਅਨ ਵਿਊਜ਼ ਹੋਏ। ਆ ਹੁਣ ਤਿੰਨ ਚਾਰ ਘੰਟੇ ਆਪਾਂ ਲਾ ਲਓ, ਪੰਜ ਚਾਰ ਘੰਟੇ ਦੇ ਵਿੱਚ ਚਾਰ ਪੰਜ ਮਿਲੀਅਨ ਵਿਊਜ਼ ਹੋਏ। ਕਿਵੇਂ ਲੋਕਾਂ ਦੇ ਵਿੱਚ ਮਤਲਬ ਸਿਰਫ ਸਿੱਧੂ ਮੂਸੇਵਾਲਾ ਨਹੀਂ, ਉਹਦੇ ਨਾਲ ਨਾਲ ਸਾਡੇ ਮਹਾਨ ਯੋਧੇ ਜਰਨੈਲ ਹਰੀ ਸਿੰਘ ਨਲੂਏ ਦਾ ਨਾਮ ਵੀ ਪਹੁੰਚ ਰਿਹਾ। ਕੀ ਕਹਿਣਾ ਚਾਹੁੰਦੇ ਤੇ?
ਦੇਖੋ ਜੀ, ਇਹਦੇ ਵਿੱਚ ਅਸੀਂ ਇਹ ਕਹਿੰਦੇ ਹਾਂ, ਜੋ ਸਾਡਾ ਸਿੱਧੂ ਮੂਸੇਵਾਲਾ, ਜੋ ਘਟਨਾ ਹੋਈ ਹੈ, ਬੜੀ ਦੁਖਦਾਈ ਹੋਈ ਹੈ।
ਜੀ।
ਉਹਨੂੰ ਅਸੀਂ ਬਾਰ-ਬਾਰ ਛੇੜੀਏ, ਬੜਾ ਦੁੱਖ ਆਉਂਦਾ ਹੈ ਕਿ ਇੱਕ ਸਾਡਾ ਐਸਾ ਐਸਾ ਯੋਧਾ, ਮੈਂ ਉਹਨੂੰ ਯੋਧਾ ਕਿਉਂ ਕਹੂੰਗਾ, ਕਿਉਂਕਿ ਅੱਜ ਜੋ ਹਰੀ ਸਿੰਘ ਨਲੂਆ ਜਰਨੈਲ ਹੋਏ ਨੇ, ਇਹ ਜਰਨੈਲ ਦੁਨੀਆ ਦੇ ਵਿੱਚ ਉਹ ਜਰਨੈਲ ਨੇ ਜਿਹੜੇ ਦੁਨੀਆ ਦੇ ਬਾਰਾਂ ਜਰਨੈਲਾਂ ਦੇ ਵਿੱਚੋਂ ਸਭ ਤੋਂ ਨੰਬਰ ਇੱਕ ਤੇ ਲਿਸਟ 'ਚ ਆਉਂਦੇ ਆ।
ਹੂੰ ਵਾਹ ਜੀ, ਦੇਖੋ ਗੱਲ ਕਰਦੇ ਹੋ ਤਾਂ ਅਹਿਸਾਸ ਹੁੰਦਾ ਸਰੀਰ ਨੂੰ।
ਇਹ ਹਾਂ ਸਾਫ਼ ਹੁੰਦਾ ਹੈ। ਪਰ ਇਹ ਗੱਲ ਅੱਜ ਮੈਨੂੰ ਵੀ ਸਿੱਧੂ ਮੂਸੇਵਾਲੇ ਦੇ ਗੀਤ ਚੋਂ ਹੀ ਪਤਾ ਲੱਗੀ ਹੈ।
ਵਾਹ।
ਤੇ ਰਹੀ ਗੱਲ ਆਮ ਲੋਕਾਂ ਦੀ, ਪਬਲਿਕ ਦੀ, ਜਵਾਨ ਪੀੜ੍ਹੀ ਦੀ, ਨੌਜਵਾਨਾਂ ਦੀ, ਇਹਨਾਂ ਨੂੰ ਬਹੁਤਿਆਂ ਨੂੰ ਸ਼ਾਇਦ ਹਰੀ ਸਿੰਘ ਨਲੂਏ ਬਾਰੇ ਪਤਾ ਨਹੀਂ ਸੀ ਵੀ ਉਹ ਕੌਣ ਨੇ।
ਹੂੰ
ਸਾਡੀਆਂ ਬੜੀਆਂ ਸੰਸਥਾਵਾਂ ਨੇ, ਧਾਰਮਿਕ ਨੇ, ਸਿੱਖਾਂ ਦੀਆਂ ਨੇ, ਉਹਨਾਂ ਨੇ ਬੜੀ ਉਪਰਾਲੇ ਕਰ ਕਰਕੇ ਹਰੀ ਸਿੰਘ ਨਲੂਏ ਬਾਰੇ ਬੜੀ ਯੋਗ ਸਿੱਖਿਆ ਦਿੱਤੀ ਹੈ, ਬੜੇ ਲੋਕਾਂ ਨੂੰ ਪ੍ਰਚਾਰ ਕੀਤਾ ਹੈ।
ਮਤਲਬ ਪ੍ਰਚਾਰ ਕੀਤਾ।
ਪਰ ਮੈਂ ਇਹ ਕਹਿਣਾ ਚਾਹੂੰਗਾ, ਜੋ ਸਿੱਧੂ ਮੂਸੇਵਾਲੇ ਨੇ ਆਪਣੇ ਇੱਕ ਗੀਤ ਦੀਆਂ ਲਾਈਨਾਂ ਦੇ ਵਿੱਚ ਜੋ ਉਹਨਾਂ ਦੀ ਬਹਾਦਰੀ, ਉਹਨਾਂ ਦਾ ਜਰਨੈਲ, ਜੋ ਉਹਨਾਂ ਦੇ ਵਿੱਚ ਕਾਬਲੀਅਤ ਸੀ, ਉਹਨੂੰ ਕਿੰਨੇ ਮਿਲੀਅਨ ਮਿਲੀਅਨ ਲੋਕਾਂ ਦੇ ਵਿੱਚ ਪਹੁੰਚਾਇਆ, ਇਹ ਸਿਰਫ ਤੇ ਸਿਰਫ ਸਿੱਧੂ ਮੂਸੇਵਾਲੇ ਦੇ ਹਿੱਸੇ ਆਇਆ।
ਹੂੰ ਜੀ ਹੂੰ ਹੂੰ ਮਿਲੀਅਨ, ਹਾਂ, ਵਾਹ।
ਉਹ ਵੀ ਉਸ ਆਪ ਉਹ ਇਸ ਦੁਨੀਆ ਤੋਂ ਚਲਿਆ ਗਿਆ, ਉਹਦੇ ਜਾਣ ਤੋਂ ਬਾਅਦ ਬੇਸ਼ੱਕ ਆਪ ਚਲਿਆ ਗਿਆ, ਪਰ ਅੱਜ ਉਹ ਹਰੀ ਸਿੰਘ ਨਲੂਏ ਨੂੰ ਅਮਰ ਕਰ ਗਿਆ,
ਹੂੰ ਜਦੋਂ ਆਪ ਉਹ ਹੂੰ ਵਾਹ, ਜਿਹੜੇ ਸਾਡੇ ਅਮਰ ਸ਼ਹੀਦ ਨੇ ਉਹਨਾਂ ਨੂੰ ਦੁਬਾਰਾ ਯਾਦ ਕਰਾਤਾ ਸਾਡੇ ਬਜ਼ੁਰਗਾਂ ਨੂੰ, ਸਾਡੀ ਪੀੜ੍ਹੀ ਨੂੰ ਤੇ ਬੱਚਿਆਂ ਨੂੰ, ਕਿਉਂਕਿ ਪਹਿਲਾਂ ਵੀ ਇਹਨਾਂ ਦਾ ਇੱਕ ਗੀਤ ਆਇਆ ਸੀ ਐਸ ਵਾਈ ਐਲ, ਜਿਹਦੇ ਵਿੱਚ ਬਲਵਿੰਦਰ ਜਟਾਣਾ ਜੀ ਪੂਰਾ ਨਾਂ, ਮੈਨੂੰ ਤਾਂ ਕਈਆਂ ਨੂੰ, ਸਾਨੂੰ ਵੀ ਨਹੀਂ ਪਤਾ ਸੀ ਕੌਣ ਨੇ, ਕਿਉਂਕਿ ਉਹ ਸਮਾਂ ਚੁਰਾਸੀ ਦਾ ਬਾਨਵੇਂ ਤੱਕ ਜੋ ਕਾਲਾ ਦੌਰ ਚੱਲਿਆ, ਉਹ ਸਮੇਂ ਦੇ ਵਿੱਚ ਲੋਕਾਂ ਨੂੰ ਪਤਾ ਸੀ ਐਸ ਵਾਈ ਐਲ ਦੇ ਵਿੱਚ ਉਹਨਾਂ ਦੀ ਕੀ ਕੁਰਬਾਨੀ ਹੈ, ਕਿਵੇਂ ਬੰਦ ਹੋਈ, ਇੰਜੀਨੀਅਰ ਨੂੰ ਜੋ ਵੀ ਹੋਇਆ।
ਯਾਦ ਕਰਾਤਾ ਬੱਚਿਆਂ ਨੂੰ। ਹਾਂ, ਬਲਵਿੰਦਰ ਜਟਾਣਾ ਜੀ, ਬਿਲਕੁਲ
ਉਦੋਂ ਜਟਾਣਾ ਸਾਹਿਬ ਬਾਰੇ ਚਰਚਾ ਹੋਈ ਤਾਂ ਉਹ ਵੀ ਕਿਹਦੇ ਹਿੱਸੇ ਆਈ? ਸਿੱਧੂ ਮੂਸੇਵਾਲੇ ਦੇ।
ਉਹ ਸਿੱਧੂ ਮੂਸੇਵਾਲੇ ਦੇ ਹਿੱਸੇ ਆਏ, ਬੱਚੇ ਬੱਚੇ ਦੇ।
ਬੱਚੇ ਬੱਚੇ ਦੇ ਜ਼ਬਾਨ ਤੇ ਜਟਾਣਾ ਜਟਾਣਾ ਹੋਈ।
ਇੱਥੋਂ ਤੱਕ ਕਿ ਸਾਡੇ ਸਮਿਆਂ ਦੇ ਵਿੱਚ ਉਹ ਘਟਨਾ ਘਟੀ ਹੈ, ਸਾਡੇ ਉਹ ਚੇਤਿਆਂ ਦੇ ਵਿੱਚ ਸੀਗਾ, ਪਰ ਅਸੀਂ ਉਹਨੂੰ ਬਿਲਕੁਲ ਵਿਸਾਰ ਚੁੱਕੇ ਸੀ, ਅਸੀਂ ਬਿਲਕੁਲ ਭੁੱਲ ਚੁੱਕੇ ਸੀ।
ਜੀ ਜੀ ਹੂੰ ਹੂੰ
ਪਰ ਅੱਜ ਜੇ ਨੌਜਵਾਨ ਪੀੜ੍ਹੀ ਸਾਡੇ ਤੋਂ ਗੱਲ ਪੁੱਛਦੀ ਹੈ ਤਾਂ ਅਸੀਂ ਉਹਨੂੰ ਦੱਸ ਸਕਦੇ ਹਾਂ।
ਹੂੰ
ਪਰ ਜੇ ਕਿਤੇ ਸਿੱਧੂ ਮੂਸੇਵਾਲੇ ਦੇ ਗੀਤ 'ਚ ਉਹਦੀ ਚਰਚਾ ਨਾ ਹੁੰਦੀ ਤਾਂ ਸਾਡੀ ਪੀੜ੍ਹੀ ਦੇ ਲੋਕ ਵੀ ਸਭ ਉਸ ਗੱਲ ਨੂੰ ਭੁੱਲ ਚੁੱਕੇ ਸੀਗੇ।
ਇਹ ਨਾ ਜ਼ਿਕਰ ਹੁੰਦਾ। ਹੂੰ ਜੀ ਬਾਈ ਜੀ, ਆਪਾਂ ਗੱਲ ਕਰਨੀ ਹੈ, ਦੇਖੋ ਦੁਖਦਾਈ ਘਟਨਾ ਹੋਈ, ਮੈਂ ਕਿੱਦਾਂ ਦਾ ਸਾਡੀ ਦੁਨੀਆ ਦੀ ਰੀਤ ਆ ਜਾਂ ਕੀ ਆ, ਜਦੋਂ ਬੰਦੇ ਦੀ ਅਸਲ ਕੀਮਤ ਹੈ ਉਹ ਕਹਿੰਦੇ ਜਾਣ ਤੋਂ ਬਾਅਦ ਅਸੀਂ ਪਛਾਣਦੇ ਹਾਂ। ਪਹਿਲਾਂ ਦੀਪ ਸਿੱਧੂ ਦੀ ਗੱਲ ਕਰੀਏ, ਜੇ ਆਪਾਂ ਥੋੜ੍ਹੀ ਜਿਹੀ ਗੱਲ ਉੱਧਰ ਕਰਦੇ ਹਾਂ, ਉਹਨਾਂ ਨੂੰ ਕੁਛ ਨਾ ਕੁਛ ਬੋਲਦੇ ਰਹੇ ਤੇ ਲੋਕ ਕਹਿੰਦੇ ਸੀ ਇਹ ਤਾਂ ਟੌਟ ਹੈ ਜੀ, ਇਹ ਏਜੰਸੀਆਂ ਦਾ ਬੰਦਾ ਹੈ, ਹਨਾ। ਜਦੋਂ ਉਹ ਸਵਰਗਵਾਸ ਹੋ ਗਿਆ, ਅੱਜ ਉਹਨਾਂ ਦੇ ਪਿੱਛੇ ਦੁਨੀਆ ਚੱਲ ਪਈ ਹੈ, ਉਹਨਾਂ ਦੇ ਨਾਂ ਦੇ ਪਿੱਛੇ, ਉਹਨਾਂ ਦੀ ਸੰਸਥਾ ਦੇ ਪਿੱਛੇ ਆਰਗੇਨਾਈਜੇਸ਼ਨ ਜਿਹੜੀ ਚੱਲਦੀ ਹੈ। ਉਸ ਤੋਂ ਬਾਅਦ ਸਿੱਧੂ ਮੂਸੇ ਵਾਲੇ ਦੇ ਜਦੋਂ ਗਾਣੇ ਆਉਂਦੇ, ਸ਼ਾਇਦ ਅਸੀਂ ਆਪਣੇ ਆਪ ਤੇ ਵੀ ਕਹਿੰਦੇ ਹਾਂ ਸ਼ਾਇਦ ਨਾ ਸੁਣਦੇ ਹੋਈਏ।
ਬਿਲਕੁਲ।
ਜਦੋਂ ਉਹ ਦੁਨੀਆ ਤੋਂ ਚਲੇ ਗਏ, ਰੁਖਸਤ ਹੋ ਗਏ ਆ, ਉਸ ਤੋਂ ਬਾਅਦ ਅੱਜ ਉਹਨਾਂ ਦੀ ਕੀਮਤ ਹੈ ਜਿਹੜੀ ਸਾਨੂੰ ਅੱਜ ਸਮਝ ਲੱਗ ਰਹੀ ਹੈ।
ਦੇਖੋ, ਇਹ ਸਾਡੀ ਜਿਹੜੀ ਬੁੱਧੀ ਹੈ ਜੀ, ਸਾਡਾ ਜਿਹੜਾ ਗਿਆਨ ਹੈ, ਸਾਡੀ ਜਿਹੜੀ ਨੌਲੇਜ ਹੈ, ਸਾਨੂੰ ਇਹਨਾਂ ਗੱਲਾਂ ਵੱਲ ਘੱਟ ਜਾਣ ਦਿੱਤਾ ਜਾਂਦਾ ਹੈ।
ਹੂੰ ਹੂੰ
ਅਸੀਂ ਹੋਰ ਪਾਸਿਆਂ ਵੱਲ, ਸਾਡਾ ਜਿਹੜਾ ਮੀਡੀਆ, ਸੋਸ਼ਲ ਮੀਡੀਆ ਸਾਰਾ, ਅਸੀਂ ਇਹਨੂੰ ਕੋਈ ਦੋਸ਼ੀ ਨਹੀਂ ਠਹਿਰਾਉਂਦੇ, ਪਰ ਸੱਚ ਜਦੋਂ ਫਿਰ ਸਾਡੇ ਸਾਹਮਣੇ ਆਉਂਦਾ ਕਿਸੇ ਦੇ ਜਾਣ ਤੋਂ ਬਾਅਦ, ਉਹ ਪੂਰਨ ਰੂਪ 'ਚ ਸੱਚਾਈ ਨੂੰ ਅਸੀਂ ਬੜਾ ਨੇੜਿਓਂ ਦੇਖਦੇ ਹਾਂ ਉਸ ਚੀਜ਼ ਨੂੰ।
ਹੂੰ ਹਾਂ।
ਹੁਣ ਜਿਹੜਾ ਸਿੱਧੂ ਮੂਸੇਵਾਲਾ ਸਾਡੇ ਤੋਂ ਚਲਿਆ ਗਿਆ, ਇਹ ਇੱਕ ਐਸਾ ਗਾਇਕ, ਐਸਾ ਲੇਖਕ, ਐਸਾ ਯੋਧਾ, ਐਸਾ ਸੱਚਾ ਸੁੱਚਾ ਬੰਦਾ ਚਲਿਆ ਗਿਆ, ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋਣ ਵਾਲਾ ਜੀ, ਕਦੇ ਵੀ ਨਹੀਂ ਪੂਰਾ ਹੋਣ ਵਾਲਾ।
ਹੂੰ ਹੂੰ ਹਾਂ ਹੂੰ ਹਾਂ ਹਾਂ ਹੂੰ
ਅਸੀਂ ਇਹ ਸੋਚਦੇ ਹਾਂ ਵੀ ਇੱਕ ਪੰਜਾਬੀ, ਇੱਕ ਸਰਦਾਰ, ਇੱਕ ਪੱਗ ਬੰਨ੍ਹਣ ਵਾਲੇ ਨੂੰ ਵਰਲਡ ਦੇ ਵਿੱਚ, ਇਹ ਸਾਰੀ ਦੁਨੀਆ ਦੇ ਵਿੱਚ ਇਹਦੇ ਫਾਲੋਅਰਸ ਜਿਹੜੇ ਉਹ ਉਹਨਾਂ ਲੋਕਾਂ ਨਾਲ ਮੈਚ ਕਰਦੇ ਆ ਜਿਹੜੇ ਦੁਨੀਆ ਦੇ ਜੋ ਨਾਮੀ ਗ੍ਰਾਮੀ ਨੇ, ਹਾਂ ਇੰਡਸਟਰੀ ਹੋਵੇ, ਹਾਂ ਜੀ ਹਾਂ,
ਹੂੰ ਹੂੰ ਹਾਂ ਨਾਮੀ ਗ੍ਰਾਮੀ ਸੀਗੇ, ਮਿਊਜ਼ੀਕਲ ਇੰਡਸਟਰੀ ਹੋਵੇ, ਕਿਸੇ ਵੀ ਤਰ੍ਹਾਂ ਦੇ ਲੋਕ ਜਿਹੜੇ ਫੇਮਸ ਨੇ ਵਰਲਡ 'ਚ, ਉਹਨਾਂ ਦੇ ਬਰਾਬਰ ਉਹਨਾਂ ਦਾ ਲੈਵਲ ਸੀ।
ਵਰਲਡ 'ਚ। ਤੇ ਜਦੋਂ ਕਿ ਇਹਦਾ ਪੀਰੀਅਡ, ਇਹਦਾ ਸਮਾਂ ਬਹੁਤ ਛੋਟਾ ਹੈ, ਇਹਦੀ ਉਮਰ ਬਹੁਤ ਛੋਟੀ ਸੀ ਹਲੇ ਬਹੁਤ, ਉਹ ਹਾਂ ਬਿਲਕੁਲ ਕਿੰਨੇ ਕਿੰਨੇ ਸਾਲਾਂ 'ਚ, ਥੋੜ੍ਹੇ ਸਮੇਂ 'ਚ, ਕਿਉਂਕਿ ਉਹ ਭਾਸ਼ਾਵਾਂ, ਉਹ ਗਾਇਕੀ, ਉਹਨਾਂ ਦੇ ਜਿਹੜੇ ਉਹ ਸਮਝ ਲਓ ਵੀ ਸਿਸਟਮ ਹੈ ਸਾਰਾ, ਉਹ ਬੜਾ ਡਿਵੈਲਪ ਹੋ ਚੁੱਕਿਆ ਹੈ।
ਹੂੰ ਹੂੰ ਉਹ ਲੋਕਾਂ ਨੇ ਨਾਮ ਕਿਵੇਂ ਬਣਾਇਆ ਹੋਣਾ, ਕਿੰਨੇ ਕਿੰਨੇ ਸਾਲ ਲਾ ਕੇ, ਇਹ ਥੋੜੇ ਸਮੇਂ ਦੇ ਵਿੱਚ ਉਹਨਾਂ ਦੇ ਬਰਾਬਰ ਪਹੁੰਚੇ। ਹੂੰ
ਪੰਜਾਬੀ ਸਾਡੀ ਇੱਕ ਜਿਹੜੀ ਹੈ ਸੀਮਤ ਸੀਮਤ ਭਾਸ਼ਾ ਹੈ ਪੰਜਾਬੀ, ਪਰ ਇਹਨੇ ਵੀ ਆਪਣੀ ਇਸ ਭਾਸ਼ਾ ਨੂੰ ਉਸ ਵਰਲਡ ਲੈਵਲ ਦੀਆਂ ਭਾਸ਼ਾਵਾਂ ਦੇ ਨਾਲ ਬਰਾਬਰ ਤੇ ਲੈ ਆਤਾ ਜੀ।
ਹੂੰ ਜੀ
ਇਸ ਕਰਕੇ ਅਸੀਂ ਸਿੱਧੂ ਮੂਸੇਵਾਲੇ ਨੂੰ ਸਲਾਮ ਤਾਂ ਕਰਨੀ ਬਣਦੀ ਹੈ
ਬਣਦੀ ਹੈ। ਅਸੀਂ ਉਹਦੇ ਪਿਤਾ ਜੀ ਨੂੰ ਮਿਲੇ ਉਹ ਸਮੇਂ ਜਦੋਂ ਬੜਾ ਦੁੱਖ ਸੀ ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਨੇ ਕਿਹਾ ਵੀ ਮੈਂ ਕੋਸ਼ਿਸ਼ ਹੈ ਵੀ ਮੈਂ ਪੰਜ ਸੱਤ ਸਾਲ ਤਾਂ ਮਤਲਬ ਇਹਨੂੰ ਭੁੱਲਣ ਨਹੀਂ ਦਿੰਦਾ, ਪਰ ਮੈਨੂੰ ਲੱਗਦਾ ਇਹ ਤਾਂ ਅਮਰ ਹੋ ਗਿਆ ਜੀ, ਭੁੱਲਣ ਦੀ ਤਾਂ ਗੱਲ ਹੀ ਨਹੀਂ ਰਹੀ।
ਜੀ। ਨਹੀਂ ਨਹੀਂ, ਇਹ ਤਾਂ ਇਹ ਤਾਂ ਬਿਲਕੁਲ ਅਮਰ ਹੋ ਗਿਆ ਜੀ। ਉਹਦੇ ਜਿਹੜੇ ਗੀਤ ਨੇ ਹਲੇ ਉਹਨਾਂ ਕੋਲੇ ਇੰਨਾ ਕੁ ਕਹਿੰਦੇ ਸਾਡੇ ਕੋਲੇ ਮਸਾਲਾ ਪਿਆ, ਉਹਦੇ ਗੀਤ ਪਏ ਨੇ, ਪਰ ਜਿਹੜੇ ਉਹਦੇ ਪਹਿਲੇ ਵੀ ਗੀਤ ਨੇ ਉਹਦੇ ਗਾਏ ਨੇ, ਉਹ ਤਾਂ ਹਲੇ ਸਾਰੀ ਉਮਰ ਪੰਜ ਛੇ ਸਾਲ ਕਿਹੜਾ ਤਾਂ ਸਾਡੇ ਹੁੰਦੇ, ਉਹ ਭੁੱਲਣ ਵਾਲੀ ਗੱਲ ਨਹੀਂ ਹੈਗੀ,
ਹਾਂ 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 ਹੂੰ ਨਹੀਂ ਹੈਗੀ, ਮਤਲਬ ਵਿਸਾਰਨਾ ਵੀ ਨਹੀਂ ਚਾਹੀਦਾ ਸਾਨੂੰ।
ਵਿਸਾਰਨਾ ਵੀ ਨਹੀਂ ਚਾਹੀਦਾ ਜੀ।
ਮਾਸਟਰ ਜੀ, ਅੱਜ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਜਿਹੜਾ ਸੀਗਾ ਬਹੁਤ ਕਰੇਜ਼ ਸੀ ਨੌਜਵਾਨਾਂ 'ਚ।
ਬਿਲਕੁਲ
ਅੱਜ ਮੈਂ ਕਹਿੰਦਾ ਨਿੱਕੇ ਨਿੱਕੇ ਬੱਚੇ ਹਲੇ ਵੀ ਜਦੋਂ ਥਾਪੀ ਮਾਰ ਕੇ ਗੱਲ ਕਰਦੇ ਆ, ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂ
ਤੇ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਕਿ ਚੰਗੀ ਸੇਧ ਮਿਲੀ ਹੈ ਉਹਦੇ ਤੋਂ, ਅੱਜ ਉਹਦੇ ਜਾਣ ਤੋਂ ਬਾਅਦ ਹੀ ਸਹੀ ਲਾ ਲਓ?
ਬਿਲਕੁਲ। ਦੇਖੋ ਜੀ, ਉਸ ਬੱਚੇ ਨੇ, ਮੈਂ ਉਹਨੂੰ ਬੱਚਾ ਹੀ ਕਹੂੰਗਾ, ਉਸ ਸਾਡੇ ਬੱਚੇ ਨੇ ਸਾਡੇ ਨੌਜਵਾਨਾਂ ਨੂੰ ਬੜੀ ਸੇਧ ਦਿੱਤੀ ਹੈ, ਕਿਉਂਕਿ ਉਹਨੇ ਪੱਗ ਨੂੰ ਕਾਇਮ ਰੱਖਿਆ ਜੀ, ਉਹਨੇ ਪੰਜਾਬੀਅਤ ਨੂੰ ਕਾਇਮ ਰੱਖਿਆ ਜੀ।
ਹੂੰ ਹੂੰ ਹਾਂ, ਪੰਜਾਬੀਅਤ ਨੂੰ। ਹੂੰ
ਉਹਦੇ ਸ਼ਬਦਾਂ ਵਾਲੀ ਜਿਹੜੀ ਸੀਗੀ, ਉਹਨੇ ਬੜਾ ਪਵਿੱਤਰ ਸ਼ਬਦ ਵਰਤਿਆ। ਕਿਤੇ ਜੋ ਦੂਹਰੇ ਸ਼ਬਦਾਂ ਵਾਲੇ ਗੀਤ ਬੋਲ ਹੁੰਦੇ ਹੈ, ਕੋਈ ਨਗੇਜ਼ ਹੁੰਦਾ, ਉਹਨੇ ਬਿਲਕੁਲ ਇਸ ਚੀਜ਼ ਦੀ ਵਰਤੋਂ ਨਹੀਂ ਕੀਤੀ, ਨਾ ਕੋਈ ਨਸ਼ਿਆਂ ਬਾਰੇ।
ਹੂੰ ਹੂੰ ਨਾ, ਨਾ ਕੋਈ ਨਸ਼ਿਆਂ ਬਾਰੇ, ਨਾ ਕੋਈ ਨਗੇਜ਼ ਕਿਸੇ ਗਾਣੇ 'ਚ।
ਹਾਂ, ਉਹਦੇ ਜੋ ਵੀ ਲਾਈਨਾਂ ਸੀਗੀਆਂ ਉਹ ਬੜੀਆਂ ਜਾਣੀ ਅਰਥਪੂਰਨ ਹੁੰਦੀਆਂ ਸੀਗੀਆਂ।
ਹੂੰ ਹੂੰ
ਅਤੇ ਇਹ ਪਰ ਮੈਨੂੰ ਇੱਕ ਚੀਜ਼ ਦਾ ਇਹ ਲੱਗਦਾ, ਮੈਂ ਕਿਸ ਨੂੰ ਕਹਾਂ, ਸਰਕਾਰ ਨੂੰ ਕਹਾਂ ਜਾਂ ਮੈਂ ਕਿਹਾ ਵੀ ਅੱਜ ਮੈਂ ਕਿਹਦੇ ਅੱਗੇ ਰਜੋਈ ਕਰਾਂ, ਮੈਨੂੰ ਲੱਗਦਾ ਵੀ ਇੱਕ ਮਾਂ ਦਾ, ਇੱਕ ਪਿਓ ਦਾ ਲਾਡਲਾ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਕੀ ਹਾਲ ਹੋਇਆ। ਅਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਅੱਗੇ ਤੋਂ ਐਸੇ ਹਾਲਾਤ ਨਹੀਂ ਹੋਣੇ ਚਾਹੀਦੇ, ਕਿਸੇ ਮਾਂ ਦਾ, ਕਿਸੇ ਭੈਣ ਦਾ ਭਰਾ, ਕਿਸੇ ਦਾ ਲਾਡਲਾ ਇਸ ਤਰ੍ਹਾਂ ਜਾਣਾ ਨਹੀਂ ਚਾਹੀਦਾ, ਜਾਣਾ ਨਹੀਂ ਚਾਹੀਦਾ।
ਚਾਹੀਦਾ ਨਹੀਂ।
ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ ਵੀ ਇਹ ਕਿਸੇ ਤਰ੍ਹਾਂ ਇਹਨਾਂ ਨੂੰ ਠੱਲ ਪਾਓ ਜੀ।
ਤੇ ਇਹ ਸਾਡੀ ਨੌਜਵਾਨੀ ਹੈ ਜਿਹੜੀ, ਜਿਹੜੇ ਇਦਾਂ ਦੇ ਅਨਮੋਲ ਹੀਰੇ, ਉਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ।
ਉਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ।
ਮਾਸਟਰ ਜੀ, ਸਭ ਤੋਂ ਵੱਡੀ ਗੱਲ ਦੇਖੋ, ਕਹਿੰਦੇ ਵੀ ਨਹੀਂ ਚੰਗੇ ਲੱਗਦੇ, ਉਹਨਾਂ ਦੇ ਫਾਦਰ ਸਾਹਿਬ ਨੂੰ ਇੱਥੇ ਤੱਕ ਕਹਿਣਾ ਪੈ ਗਿਆ ਵੀ ਜੇ ਇਨਸਾਫ ਨਹੀਂ ਮਿਲਦਾ ਤਾਂ ਮੈਂ ਦੇਸ਼ ਹੀ ਛੱਡ ਜੂੰਗਾ।
ਓਏ ਹੋਏ ਹੋਏ ਹੋਏ, ਬਹੁਤ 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 ਹੀ ਬਹੁਤ ਹੀ ਦੁੱਖ ਵਾਲੀ ਗੱਲ ਹੈ। ਬੜਾ ਸੀਤ ਨਿਕਲਦਾ ਹੈ ਵੀ ਇੱਕ ਐਸੇ ਬੱਚੇ ਦਾ ਫਾਦਰ ਜਿਹਨੂੰ ਹਰ ਵਕਤ ਸਤਿਕਾਰ ਮਾਣ ਮਿਲਣਾ ਚਾਹੀਦਾ ਹੈ, ਮਿਲਦਾ ਸੀ, ਅੱਜ ਉਹ ਐਸ ਹਾਲਤ 'ਚ ਪਹੁੰਚ ਗਿਆ ਤੇ ਕਹਿੰਦਾ ਮੈਂ ਦੇਸ਼ ਹੀ ਛੱਡ ਜਾਵਾਂ,
ਹੂੰ ਮਾਸਟਰ ਜੀ, ਇਹੀ ਤਾਂ ਗੱਲ ਹੈ, ਸਾਡੀਆਂ ਸਰਕਾਰਾਂ ਨੂੰ ਆਮ ਬੰਦਾ ਅਸੀਂ ਕਿੱਥੋਂ ਇਨਸਾਫ ਯਾਰ ਭਾਲਦੇ ਹਾਂ, ਜੇ ਇਦਾਂ ਦੀ ਸੈਲੈਬ੍ਰਿਟੀ, ਇਦਾਂ ਦਾ ਇੱਕ ਯੋਧਾ ਸਾਡਾ ਜਿਹਨੇ ਪੰਜਾਬੀਅਤ ਨੂੰ ਐਦਾਂ ਦੀਆਂ ਕੰਟਰੀਆਂ 'ਚ ਵੀ ਪਹੁੰਚਾਤਾ ਜਿੱਥੇ ਆਪ ਉਹਨਾਂ ਦੀ ਭਾਸ਼ਾ ਸਾਨੂੰ ਪਤਾ ਹੀ ਨਹੀਂ ਕੀ ਹੈ, ਨਾਈਜੀਰੀਅਨ ਗਾ ਰਹੇ ਨੇ ਉਹਨੂੰ, ਨਿੱਕੇ ਨਿੱਕੇ ਬੱਚੇ ਗਾ ਰਹੇ ਨੇ, ਗੋਰੇ ਗਾ ਰਹੇ ਨੇ।
ਜਿੱਥੇ ਪਤਾ ਨਹੀਂ। ਬਿਲਕੁਲ
ਅੱਜ ਵਰਲਡ ਦੇ ਵਿੱਚ ਮੈਨੂੰ ਲੱਗਦਾ ਪੰਜਾਬੀ ਕੋਈ ਐਸਾ ਬੰਦਾ ਨਹੀਂ ਜਿਹਦੇ YouTube ਦੇ ਉੱਤੇ ਇੰਨੇ ਸਬਸਕ੍ਰਾਈਬਰ ਹੋਣ, ਜਿਹਦਾ ਇਸ ਤਰ੍ਹਾਂ ਗਾਣਾ ਦੁਨੀਆ ਦੇ ਵਿੱਚ ਚੱਲਦਾ ਹੋਵੇ, ਜਿਹਨੇ ਅੱਜ ਸਾਡੇ ਲਾ ਲਓ ਸਿੱਖੀ ਨੂੰ ਲਾ ਲਓ, ਸਾਡੇ ਯੋਧਿਆਂ ਨੂੰ ਲਾ ਲਓ, ਸਾਡੀ ਪੰਜਾਬੀਅਤ ਨੂੰ ਲਾ ਲਓ, ਮਿਲੀਅਨਾਂ ਦੇ ਵਿੱਚ ਪਹੁੰਚਾਤਾ, ਲੋਕਾਂ ਤੱਕ ਪਹੁੰਚਾਤਾ।
ਬਿਲਕੁਲ
ਸਲੂਟ ਹੈ ਸਾਡੇ ਵੱਲੋਂ ਇਸ ਨੂੰ
ਬਿਲਕੁਲ ਬਿਲਕੁਲ, ਅਸੀਂ ਉਸ ਨੂੰ ਸਲੂਟ ਕਰਦੇ ਹਾਂ ਜੀ, ਸਲਾਮ ਕਰਦੇ ਹਾਂ ਉਸ ਨੂੰ।
ਜੀ।
ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ, ਅਸੀਂ ਤਾਂ ਹੁਣ ਇਹੀ ਕਵਾਂਗੇ ਤੇ ਸਰਕਾਰਾਂ ਸਾਨੂੰ ਸਾਰਿਆਂ ਨੂੰ ਇੰਨੀ ਸਮੱਤ ਬਖਸ਼ੇ ਕਿ ਅੱਗੇ ਤੋਂ ਐਸੀ ਕੋਈ ਘਟਨਾ ਨਾ ਵਾਪਰੇ।
ਹੂੰ ਮਾਸਟਰ ਸੁਖਵਿੰਦਰ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਸਿੱਧੂ ਮੂਸੇਵਾਲੇ ਬਾਰੇ ਅੱਜ ਚਰਚਾ ਹੋਈ ਹੈ ਕਿਉਂਕਿ ਗਾਣਾ ਨਵਾਂ ਆਇਆ, ਵਾਰ ਜਿਹੜੀ ਹਰੀ ਸਿੰਘ ਨਲੂਏ ਦੀ ਗਾਈ ਹੈ ਤੇ ਜੋਸ਼ ਮਿਲਦਾ ਸੁਣ ਕੇ। ਤੁਸੀਂ ਵੀ ਜ਼ਰੂਰ ਸੁਣੋ ਤਾਂ ਜੋ ਉਹਦੇ ਮਾਤਾ ਪਿਤਾ ਨੇ ਜਿਹੜੇ ਉਹਨਾਂ ਦੇ ਦਿਲ ਨੂੰ ਸਕੂਨ ਮਿਲੇ ਵੀ ਸਾਡੇ ਬੱਚੇ ਨੂੰ ਜਾਣ ਤੋਂ ਬਾਅਦ ਵੀ ਜਿਹੜੀ ਦੁਨੀਆ ਉਹ ਕਿਸ ਤਰ੍ਹਾਂ ਯਾਦ ਕਰਦੀ ਹੈ।